ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੈਰੋਂ ਭੱਟੀ, ਇਹ ਪਿੰਡ ਹਰੀਨੋ ਪਿੰਡ ਦੇ ਬਿਲਕੁਲ ਨਾਲ ਹੈ। ਤਹਿਸੀਲ ਇਹਨੂੰ ਕੋਟਕਪੂਰਾ ਪੈਂਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਦਾ ਇਹ ਪਿੰਡ। ਕੋਟਕਪੂਰੇ ਤੋਂ ਰਾਮੇਆਣੇ ਨੂੰ ਜਦੋਂ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਹਰੀਨੋ ਪਿੰਡ ਆਉਂਦਾ ਤੇ ਦੋਨੇ ਪਿੰਡ ਇਹ ਸੰਨ ਚ ਬਿੱਥੀ ਜਿਹੜੀ ਅੱਧੇ ਕਿਲੋਮੀਟਰ ਤੋਂ ਵੀ ਘੱਟ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਡੇਅਰੀ ਫਾਰਮ ਦਾ ਕੰਮ ਕਰਦਾ, ਇਹਦੇ ਕੋਲ ਗਾਵਾਂ ਦੁੱਧ ਤੇ ਲਾਈਆਂ ਹੋਈਆਂ, ਫਾਰਮ ਵਾਂਗੂ ਪੂਰਾ ਸੈਟਅਪ ਬਣਿਆ ਹੋਇਆ। ਮੈਂ ਵੀਡੀਓ ਇਸ ਬਰਾਂਡੇ ਦੇ ਵਿੱਚ ਬਣਾ ਰਿਹਾ, ਪਰ ਜਿਹੜਾ ਫਾਰਮ ਹੈ ਉਹ ਇਸ ਸਾਈਡ ਦੇ ਉੱਤੇ ਪ੍ਰੋਪਰ ਸ਼ੈੱਡ ਵਾਲਾ ਫਾਰਮ ਜਿਹੜਾ ਬਣਿਆ ਹੋਇਆ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਇੱਕ ਇਹ ਗਾਂ ਬਾਈ ਨੇ ਵਿਕਾਊ ਕੀਤੀ ਹੈ, ਇਹ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ। ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ, ਬਾਅਦ ਚ ਤੋਰ ਕੇ ਦਿਖਾ ਦਿਆਂਗੇ। ਜਿਹਨੂੰ ਚੰਗੀ ਲੱਗੂਗੀ ਇਹ ਗਾਂ ਤੁਸੀਂ ਤਸੱਲੀ ਕਰ ਲਓ, ਜੇ ਆ ਕੇ ਦੇਖਣਾ ਤੁਹਾਡਾ ਕੰਮ ਹੈ ਤੇ ਆਪਦੀ ਸਮਝ ਨਾਲ ਤੁਸੀਂ ਖਰੀਦਿਓ। ਆਓ ਬਾਈ ਨਾਲ ਕਰਦੇ ਹਾਂ ਪਹਿਲਾਂ ਗੱਲਬਾਤ ਤੇ ਬਾਅਦ ਚ ਇਹਨੂੰ ਤੋਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਰ।
ਨਾਮ ਦੱਸ ਦੀ ਵੀਰੇ ਆਪਣਾ।
ਮੇਰਾ ਨਾਮ ਬਈ ਮੰਨੂ ਹੈ ਜੀ।
ਮੰਨੂ ਬਾਈ, ਗਾਵਾਂ ਦੁੱਧ ਤੇ ਫਿਰ ਪੱਕੀਆਂ ਲਾਈਆਂ ਹੋਈਆਂ?
ਹਾਂਜੀ ਹਾਂਜੀ।
ਇਹ ਵੀ ਘਰ ਦੀ ਗਾਂ ਜਿਹੜੀ ਵੇਚਣ ਲੱਗੇ?
ਹਾਂਜੀ ਹਾਂਜੀ, ਘਰ ਦੀ ਹੈ ਜੀ।
ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਬਈ ਅੱਜ ਆਪਣੇ ਕੋਲ ਤੀਜਾ ਸੂਆ ਸੂਈ ਹੈ ਜੀ।
ਟਾਈਮ ਇਹਨੂੰ ਕਿੰਨਾ ਕੁ ਹੋ ਗਿਆ ਸੂਈ ਨੂੰ?
ਟਾਈਮ ਆਪਣੇ ਕੋਲ ਰਾਤ ਨੂੰ ਸੂਈ ਹੈ ਬਈ ਇਹ।
ਰਾਤ ਸੂਈ ਹੈ।
ਹਾਂਜੀ ਹਾਂਜੀ, ਸੁਬਾਹ ਚੋਇਆ ਸੀ ਬਾਈ।
ਸੁਬਾਹ ਦੁੱਧ ਚੋਇਆ ਸੀ ਇਹਦਾ ਬਾਈ? ਠੀਕ ਹੈ। ਬੱਚਾ ਕੀ ਦਿੱਤਾ ਇਹਨੇ?
ਬੱਚਾ ਬਾਈ ਨਾਲ ਮੇਲ ਆ।
ਬੱਚੇ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ।
ਇਹ ਗਾਂ ਦਾ ਦੁੱਧ ਦਾ ਰਿਕਾਰਡ ਦੂਜੇ ਸੂਏ ਦਾ ਕਿੰਨਾ?
ਦੂਜੇ ਆਪਣੇ ਕੋਲ ਵੀ ਚਾਲੀ ਲੀਟਰ ਤੱਕ ਪੀਕ ਗਈ ਜਾਂਦੀ।
ਦੂਜੇ ਸੂਏ 'ਚ ਚਾਲੀ ਕਿਲੋ ਦੁੱਧ ਇਹਨੇ ਦਿੱਤਾ ਹੈ।
ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਕਰਦੇ ਹੋ ਇਹਦੀ, ਰੇਟ ਕੀ ਰੱਖਦੇ ਹੋ?
ਰੇਟ ਬਾਈ ਇਹਦਾ ਆਪਾਂ ਦੋ ਲੱਖ ਰੁਪਏ ਰੱਖਿਆ ਜੀ।
ਦੋ ਲੱਖ ਰੁਪਏ ਡਿਮਾਂਡ ਹੈ।
ਹਾਂਜੀ।
ਇਹਦੀ ਸੀਮਨ ਡਿਟੇਲ ਪਤਾ ਹੈ ਕਿਹੜੇ ਸੀਮਨ ਦੀ ਹੈ ਗਾਂ?
ਹਾਂਜੀ, ਇਹ ਬਾਈ ਪੀਡੀਐਫ ਦੇ ਸਟਾਕੀ ਬੁੱਲ ਦੀ ਹੈ ਜੀ।
ਕਿ ਆਪ ਸਟੋਕੀ ਦੀ ਹੈ।
ਹਾਂਜੀ।
ਜਿਹੜਾ ਵੱਛਾ ਦਿੱਤਾ ਹੈ ਉਹ ਕਿਹੜੇ ਬੁੱਲ ਦਾ ਆ ਗਿਆ?
ਉਹ ਬਾਈ ਆਪਣੇ ਕੋਲ ਏ ਬੀ ਐਸ ਟਨਰ ਦਾ ਜੀ।
ਏ ਬੀ ਐਸ ਦੇ ਸਟਨਰ ਦਾ ਹੈ।
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ ਦੋ ਲੱਖ ਰੁਪਏ ਡਿਮਾਂਡ ਹੈ। ਟਾਈਮ ਪਹਿਲਾਂ ਦਿਖਾ ਰਿਹਾ ਇੱਕ ਵੱਜ ਕੇ ਚੁਤਾਲੀ ਮਿੰਟ ਹੈ, ਦੋ ਤਰੀਕ ਹੈ, ਮਤਲਬ ਹਜੇ ਤਿੰਨ ਘੰਟੇ ਹੋਰ ਮੰਨ ਲਓ ਇਹਦੀ ਚੁਆਈ ਨਹੀਂ ਹੋਣੀ। ਤਾਜੀ ਸੂਈ ਵੀ ਹੈ, ਸੁਬਾਹ ਹੀ ਸੂਈ, ਰਾਤ ਹੀ ਸੂਈ ਹੈ ਦੋਸਤੋ। ਤੋਰ ਕੇ ਦਿਖਾਉਣੇ ਤੁਹਾਨੂੰ, ਖੋਲੀ ਬਾਈ। ਥਣ ਹੱਥੀਂ ਚੁਆਈ ਵਾਲਾ, ਪਰ ਨੈਚੁਰਲੀ ਹੈ ਵੀ ਇੰਨਾ ਕੁ ਦੁੱਧ ਤੁਸੀਂ ਚੋਣਾ ਤਾਂ ਤੁਹਾਨੂੰ ਮਸ਼ੀਨ, ਮਿਲਕਿੰਗ ਮਸ਼ੀਨ ਜਿਹੜੀ ਉਹ ਲਾਉਣੀ ਪੈਣੀ ਹੈ। ਵੱਛੇ ਨੂੰ ਜਨਮ ਦਿੱਤਾ ਹੈ, ਸਟਨਰ ਏ ਬੀ ਐਸ ਦੇ ਬੁੱਲ ਦਾ ਇਹ ਵੱਛਾ ਮੇਲ ਕਾਫ ਹੈ ਗਾਂ ਦੇ ਨਾਲ। ਤੀਜਾ ਸੂਆ ਸੂਈ ਹੈ। ਚਾਲੀ ਕਿਲੋ ਬਾਈ ਮੰਨਦਾ ਵੀ ਦੂਜੇ ਸੂਏ 'ਚ ਇਹਨੇ ਦੁੱਧ ਜਿਹੜਾ ਉਹ ਦਿੱਤਾ ਹੈ। ਐਤਕੀ ਕਿੰਨਾ ਦੇ ਦੂ ਉਹ ਤੁਹਾਡੀ ਸਮਝ ਹੈ। ਡਿਮਾਂਡ ਦੋ ਲੱਖ ਰੁਪਇਆ, ਪਰ ਇਹਦੇ ਚੋਂ ਮਾਨਤਾਨ ਹੋਊਗਾ, ਇਹ ਫਿਕਸ ਰੇਟ ਨਹੀਂ ਹੈ। ਢਾਂਚਾ ਦੇਖੋ ਗਾਂ ਦਾ ਦੋਸਤੋ, ਬਹੁਤ ਸੋਹਣਾ ਇਹਦਾ ਹਵਾਨਾ ਹੈ, ਫਿਕਸ ਜਿਹਾ ਹੀ ਹੈ, ਕੋਈ ਬਹੁਤਾ ਲੂਜ ਨਹੀਂ ਹਵਾਨਾ, ਖੁੱਚਾਂ ਦੇ ਬਰਾਬਰ ਜਿਹਾ ਆਉਂਦਾ। ਥਣ ਹੱਥੀਂ ਚੁਆਈ ਵਾਲਾ ਵੀ ਹੈ। ਸਟਰਕਚਰ ਇਹਦਾ ਹੁਣ ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ। ਸੋ ਰੇਟ ਅਸੀਂ ਵੀਡੀਓ ਦੇ ਵਿੱਚ ਹੀ ਕਰਵਾਤਾ ਹੈ, ਬਾਕੀ ਤੁਸੀਂ ਤਸੱਲੀ ਕਰ ਲਓ। ਬਾਈ ਫੇਰ ਉਧਰ ਗੇਟ ਵੱਲ ਨੂੰ ਲਿਜਾਈ ਮੋੜ ਤੇ।
ਸਿੱਧੇ ਲੈ
ਵੱਛੇ ਦੀ ਕਾਫੀ ਖਿੱਚ ਕਰਦੀ ਹੈ ਤਾਜੀ ਸੂਈ ਹੋਣ ਕਰਕੇ, ਪਰ ਇਹ ਖੁੱਲ੍ਹੀਆਂ ਫਿਰਦੀਆਂ ਗਾਵਾਂ ਚੋਂ ਹੈ, ਤਾਂ ਇੱਕ ਅੱਧਾ ਦਿਨ ਹੀ ਇਹ ਪਸ਼ੂ ਕਰਦੇ ਹੁੰਦੇ, ਉਦੋਂ ਬਾਅਦ 'ਚ ਇਹ ਅਲੱਗ ਆਪਦਾ ਪੱਠਾ ਨੀਰਾ ਖਾਂਦੇ ਰਹਿੰਦੇ ਆ। ਇਸ ਸਾਈਡ ਤੇ ਬਾਈ ਦਾ ਫਾਰਮ ਹੈ, ਜਿਹੜੀਆਂ ਗਾਵਾਂ ਘਰੇ ਰੱਖੀਆਂ ਹੋਈਆਂ। ਇੱਕ ਹੀ ਨਗ ਅੱਜ ਬਾਈ ਨੇ ਵਿਕਾਊ ਕੀਤਾ, ਤਾਜੀ ਸੂਈ ਵੀ ਵੈੜ ਤੁਸੀਂ ਦੇਖ ਰਹੇ ਹੋ। ਸੋ ਇਹਦੀ ਮਿਲਕਿੰਗ ਦੋਸਤੋ ਸੁਬਾਹ ਬਾਈ ਨੇ ਕਰਤੀ ਸੀ ਤੇ ਹੁਣ ਤੁਸੀਂ ਇਹ ਇਹਨੂੰ ਦੋ ਵਜੇ ਦੇ ਹਿਸਾਬ ਤੇ, ਪੌਣੇ ਦੋ ਵਜੇ ਵੀਡੀਓ ਬਣ ਰਹੀ, ਉਸ ਹਿਸਾਬ ਤੇ ਇਹਦੇ ਹਵਾਨੇ ਦੀ ਜੱਜਮੈਂਟ ਕਰੋ। ਕਾਫੀ ਚੰਗਾ ਹਵਾਨਾ, ਅੱਗੇ ਨੂੰ ਵੀ ਟੁੱਟਦਾ ਨਹੀਂ ਹਵਾਨਾ, ਥਣ ਸੋਹਣੇ ਆ। ਬਾਕੀ ਥਣ ਦਾ ਸਾਈਜ਼ ਇਧਰੋਂ ਵੀ ਤੁਸੀਂ ਦੇਖੋ, ਇਸ ਤਰ੍ਹਾਂ ਦਾ ਥਣ ਦਾ ਸਾਈਜ਼, ਚਾਰੇ ਥਣ ਤੁਹਾਨੂੰ ਇੱਕੋ ਜਿਹੇ ਨਜ਼ਰ ਆਉਣਗੇ। ਨਾੜਾਂ ਵੀ ਹਵਾਨੇ ਤੇ ਚੰਗੀਆਂ, ਪਛਾਣ ਨੂੰ ਵੀ ਹਵਾਨਾ ਚੰਗਾ ਦਿਖਾਉਂਦੀ ਹੈ। ਸੋਹਣੇ ਬੱਚੇ ਪਾਊਗੀ ਜਿਹੜਾ ਵੀਰ ਖਰੀਦਣਾ ਚਾਹੁੰਦਾ। ਇਸ ਵਾਰ ਵੱਛਾ ਹੈ, ਅਗਲੀ ਵਾਰ ਤੋਂ ਜੇ ਕਿਸੇ ਭਰਾ ਕੋਲੇ ਵੱਛੀਆਂ ਦੇਵੇ ਤਾਂ ਫਾਰਮ ਜਿਹੜਾ ਉਹ ਇਹਦੇ ਤੋਂ ਸਟਾਰਟ ਹੋਊਗਾ। ਸੋ ਇੱਕ ਹੀ ਨਗ ਸੀ, ਤੁਸੀਂ ਤਸੱਲੀ ਕਰਕੇ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰਨੀ ਹੈ। ਧੰਨਵਾਦ।